ਸਤਿ ਸ੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਮਨੋਜ ਚਰਖੀਵਾਲ ਤੇ ਤੁਸੀਂ ਦੇਖ ਰਹੇ ਹੋ dainiksavera ਟੀਵੀ। ਇਸ ਟਾਈਮ ਨਗਰ ਨਿਗਮ Bathinda 'ਚ ਮੌਜੂਦ ਹੈ, ਜਿੱਥੇ Bathinda ਦੇ ਤਮਾਮ ਮਹੱਲਾ ਨਿਵਾਸੀਆਂ ਵੱਲੋਂ ਜਿਹੜਾ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਕੀ ਕਾਰਨ ਹੈ ਇਸ ਪ੍ਰਦਰਸ਼ਨ ਦਾ, ਗੱਲਬਾਤ ਕਰਦੇ ਹਾਂ Bathinda ਦੇ ਲੋਕਾਂ ਨਾਲ। ਬਾਈ ਜੀ, ਅੱਜ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ ਨਗਰ ਨਿਗਮ Bathinda ਤੇ ਤੁਸੀਂ ਪਹੁੰਚੇ ਹੋਏ ਹੋ, ਪ੍ਰਦਰਸ਼ਨ ਕਰ ਰਹੇ ਹੋ, ਮੁਰਦਾਬਾਦ ਬੁਲਾ ਰਹੇ ਹੋ ਨਗਰ ਨਿਗਮ Bathinda ਦੀ, ਕੀ ਕਾਰਨ ਹੈ ਇਹਦਾ?
ਇਹਨਾਂ ਦਾ ਪਿੱਟ ਸਿਆਪਾ ਕਰ ਰਹੇ ਆ, ਕਿਉਂਕਿ ਜਦੋਂ ਕੋਈ ਨਾ ਕੋਈ ਕਾਰਨ ਹੁੰਦਾਗਾ ਤਾਂ ਹੀ ਪਿੱਟ ਸਿਆਪਾ ਕੀਤਾ ਜਾਂਦਾ ਹੁੰਦਾਗਾ। ਸਾਡਾ ਹਾਲ ਏਰੀਏ ਦਾ ਬਹੁਤ ਮਾੜਾ ਹੋ ਚੁੱਕਾ, ਜਿੱਥੇ ਕਿ ਕਾਈ ਜੰਮ ਚੁੱਕੀ ਹੈ, ਬੱਚਿਆਂ ਨੂੰ ਡੇਂਗੂ ਦੀਆਂ ਪ੍ਰੋਬਲਮਾਂ ਕ੍ਰੀਏਟ ਹੋਣ ਲੱਗ ਗਈਆਂ, ਬਾਹਰ ਲੋਕ ਨਿਕਲ ਨਹੀਂ ਸਕਦੇ, ਘਰਾਂ ਦੀਆਂ ਨਿਉਆਂ 'ਚ ਪਾਣੀ ਪੈਣ ਲੱਗ ਗਿਆ। ਅਮਰਪੁਰਾ ਬਸਤੀ ਗਲੀ ਨੰਬਰ ਦੋ, ਢਾਈ, ਤਿੰਨ ਔਰ ਬੰਗੀ ਨਗਰ ਦੀਆਂ ਸਾਰੀਆਂ ਚੌਦਾਂ ਦੀਆਂ ਚੌਦਾਂ ਗਲੀਆਂ ਔਰ ਕ੍ਰਿਸ਼ਨਾ ਕਲੋਨੀ ਦਾ ਇੰਨਾ ਕਾ ਮਾੜਾ ਹਾਲ ਹੈ, ਜੇ ਤੁਸੀਂ ਜਾ ਕੇ ਕਵਰ ਕਰੋ ਤਾਂ ਤੁਹਾਨੂੰ ਆਪਣੇ ਆਪ ਪਤਾ ਚੱਲ ਜਾਏਗਾ। ਔਰ ਅਫਸਰ ਬਿਲਕੁਲ ਵੀ ਗੱਲ ਸੁਣਨ ਲਈ ਤਿਆਰ ਹੀ ਨਹੀਂ ਆ। ਕਮਿਸ਼ਨਰ ਸਾਹਿਬ ਨੂੰ ਕਿਹਾ ਵੀ ਆ ਕੇ ਸਾਡੇ ਕੌਂਸਲਰਾਂ ਦੀ ਗੱਲ ਸੁਣ ਲਓ ਨੀਚੇ, ਕਹਿੰਦੇ ਨਹੀਂ ਨੀਚੇ ਨਹੀਂ, ਉੱਪਰ ਆ ਜਾਓ। ਇਹ ਕੋਈ ਗੱਲਾਂ ਚੋਂ ਗੱਲ ਥੋੜੀ ਨਾ ਵੀ ਅਸੀਂ ਉਸੇ ਸਿਸਟਮ ਦਾ ਹਿੱਸਾ। ਅਸੀਂ ਏਸੀ ਵਾਲੇ ਕਮਰਿਆਂ 'ਚ ਪਹਿਲਾਂ ਹੀ ਬਹੁਤ ਵਾਰ ਬੈਠ ਚੁੱਕੇ ਹਾਂ, ਹੁਣ ਅਸੀਂ ਬਹਿ ਬਹਿ ਕੇ ਏਸੀ ਦੀ ਹਵਾ ਖਾ ਖਾ ਕੇ ਬਿਮਾਰ ਹੋ ਚੁੱਕੇ ਹਾਂ। ਇਸ ਕਰਕੇ ਕਮਿਸ਼ਨਰ ਸਾਹਿਬ ਨੂੰ ਬੇਨਤੀ ਹੈ ਵੀ ਥੱਲੇ ਆ ਕੇ ਸਾਡੀ ਲਿਖਤੀ ਰੂਪ ਦੇ ਵਿੱਚ ਆਹ ਸਾਨੂੰ ਲਿਖ ਕੇ ਦੇਣ ਵੀ ਸਾਨੂੰ ਸੁਪਰ ਸਕਰ ਮਸ਼ੀਨ ਦੇ ਨਾਲ ਸਾਡੇ ਡੀ ਸਲੈਡਿੰਗ ਅਮਰਪੁਰਾ ਬਸਤੀ ਔਰ ਪਰਸਰਾਮ ਨਗਰ ਦੀ ਕਦੋਂ ਕਰਾਈ ਜਾਏ। ਉਹ ਅਸੀਂ ਜਿੱਤ ਜਾਂਦੇ ਆ, ਲੋਕਾਂ ਦੇ ਆਧਾਰ ਤੇ ਅਸੀਂ ਜਿੱਤਦੇ ਆ, ਤਾਂ ਅਸੀਂ ਲੋਕਾਂ ਦੇ ਹੋ ਜਾਂਦੇ ਆ, ਪਾਰਟੀ ਇੰਡੀਵਿਜੂਅਲੀ ਕੋਈ ਨਹੀਂ ਰਹਿ ਜਾਂਦੀ ਉਹਦੇ ਵਿੱਚ। ਕਿਉਂਕਿ ਅਸੀਂ ਹੁਣ ਇੱਥੇ ਕ- ਅਸ਼ੋਕ ਪ੍ਰਧਾਨ ਜੀ ਨੂੰ ਵੀ ਕਹਿ ਕਹਿ ਕੇ ਅੱਕ ਚੁੱਕੇ ਆ, ਇਹਨਾਂ ਦੇ ਜੇਈਆਂ ਨੂੰ, ਐਸਡੀਓ ਨੂੰ, ਐਕਸੀਅਨ ਨੂੰ, ਸਾਡੇ ਕੋਲ ਸਾਰੀ ਡਿਟੇਲ ਪਈ ਆ, ਫੋਟੋਆਂ ਪਈਆਂ ਹੋਈਆਂ, ਉਹਨਾਂ ਨੂੰ ਭੇਜਿਆ ਹੋਇਆ ਸਾਰਾ ਰਿਕਾਰਡ ਆ, ਪਰ ਇਹਨਾਂ ਦੇ ਕੰਨ ਤੇ ਜੂੰ ਨਹੀਂ ਸਰਕਦੀ।
ਕਾਰਨ ਕੀ ਲੱਗਦਾ ਤੁਹਾਨੂੰ ਜਿਹੜਾ ਕੰਮ ਨਹੀਂ ਹੋ ਰਿਹਾ?
ਕਾਰਨ ਇਹ ਆ ਵੀ ਮੈਨੂੰ ਇਹ ਸ਼ੱਕ ਹੈਗਾ ਗਾ ਵੀ ਇਹ ਸਰਕਾਰ ਔਰ ਇਹ ਕਾਰਪੋਰੇਸ਼ਨ ਔਰ ਇਹ ਅਫਸਰਸ਼ਾਹੀ ਇਹ ਸਾਰੀ ਰਲ ਚੁੱਕੀ ਆ, ਇਹ ਖਰਚਾ ਨਹੀਂ ਕਰਨਾ ਚਾਹੁੰਦੇ, ਲੋਕਾਂ ਤੋਂ ਟੈਕਸ ਲੈ ਰਹੇ ਆ। ਕਿਉਂ ਨਹੀਂ ਮਸ਼ੀਨ ਆ ਸਕਦੀ? ਕਿਉਂ ਨਹੀਂ ਸਫਾਈ ਹੋ ਸਕਦੀ? ਬੰਦੇ ਖਰਚ, ਆਪਾਂ ਘਰ ਢਾਲਨੇ, ਆਪਾਂ ਦਿਹਾੜੀਆਂ ਲਾ ਕੇ ਪੈਸਾ ਖਰਚ ਕਰਦੇ ਆ ਨਾ, ਤੇ ਕਾਰਪੋਰੇਸ਼ਨ ਵੀ ਤਾਂ ਪੈਸਾ ਖਰਚ ਕਰ ਸਕਦੀ ਆ। ਇਹ ਲੁੱਟਣ ਦੇ ਇਹ ਲੁੱਟਣ ਵਾਲੇ ਪਾਸੇ ਹੋ ਗਏ ਆ ਹੁਣ, ਹੋਰ ਇਹਨਾਂ ਦਾ ਕੋਈ ਹੱਲ ਨਹੀਂ।
ਬਾਈ ਜੀ, ਜੇ ਗੱਲ ਕਰੀਏ, ਦੇਖੋ ਸੀਵਰੇਜ ਦੇ ਬਿੱਲ ਆਉਂਦੇ ਆਪਾਂ ਨੂੰ, ਕੂੜੇ ਦੇ ਬਿੱਲ ਆਉਂਦੇ, ਜੇ ਆਪਾਂ ਨਾ ਭਰੀਏ ਤਾਂ ਆਪਾਂ ਨੂੰ ਪੈਨਲਟੀ ਲੱਗ ਜਾਂਦੀ ਹੈ, ਕੀ ਕਹਿਣਾ ਚਾਹੋ?
ਆਂਦੇ ਆ ਜੀ, ਪਲੈਂਟੀ ਲੱਗ ਹੁਣ ਮੈਂ ਉਹੀ ਕਹਿੰਦਾ ਵੀ ਪਲੈਂਟੀ ਸਿਸਟਮ ਕਿਉਂ ਨਹੀਂ ਇਹਨਾਂ ਨੂੰ ਕਿਉਂ ਨਹੀਂ ਲਾਂਦਾ? ਜਦੋਂ ਏਰੀਆ ਡੁੱਬਦਾਗਾ ਤੇ ਏਰੀਆ ਡੁੱਬਣ ਤੇ ਅਫਸਰਾਂ ਨੂੰ ਕਿਉਂ ਨਹੀਂ ਪਲੈਂਟੀ ਲੱਗਦੀ? ਇਹ ਹੋਣਾ ਚਾਹੀਦਾ। ਇਹ ਆਉਣ ਵਾਲੇ ਟਾਈਮ 'ਚ ਮੈਂ ਤਾਂ ਪ੍ਰਮਾਤਮਾ ਅੱਗੇ ਅਰਦਾਸ ਕਰਾਂਗਾ ਕਿ ਕੋਈ ਨਵਾਂ ਸਿਸਟਮ ਨਵੀਂ ਪੀੜ੍ਹੀ ਦੇ ਨਾਲ ਜੁੜਦਾ ਹੋਇਆ ਜੁੜੇ ਔਰ ਇਹ ਸਾਰੇ ਮਤਲਬ ਫੋਰਨ ਵਾਲੇ ਇੱਥੇ ਅਪਲਾਈ ਹੋਣ ਵੀ ਜੇਕਰ ਜਿਸ ਵਾਰਡ ਦੇ ਅੰਦਰ ਸੀਵਰ ਓਵਰਫਲੋ ਹੁੰਦਾ ਜਾਂ ਕੋਈ ਖੱਡਾ ਪਾਇਆ ਜਾਂਦਾ, ਉੱਥੋਂ ਦਾ ਜਿੰਨਾ ਵੀ ਟੈਕਸ ਆ ਜਾਂ ਉਹ ਆ, ਉਹ ਜਾਂ ਤਾਂ ਮਾਫ ਕੀਤਾ ਜਾਏ ਉੱਥੋਂ ਦੇ ਵਾਰਡ ਦਾ, ਤੇ ਜਾਂ ਫਿਰ ਉੱਥੋਂ ਦੇ ਸੰਬੰਧਿਤ ਜੇਈ ਸੁਪਰਵਾਈਜ਼ਰ ਮੁਲਾਜ਼ਮਾਂ ਨੂੰ ਸਸਪੈਂਡ ਕੀਤਾ ਜਾਏ।
ਜੀ ਸਾਡੀ ਇਹ ਬੇਨਤੀ ਆ, ਜਿੱਥੇ ਪਾਣੀ ਖੜਦਾ ਉੱਥੇ ਡਬਲ ਪਾਈਪਾਂ ਕੀਤੀਆਂ ਜਾਣ। ਢਾਈ ਨੰਬਰ ਗਲੀ ਦੇ ਵਿੱਚ ਪਾਣੀ ਖੜਦਾ ਸੀ, ਉੱਥੇ ਡਬਲ ਪਾਈਪਾਂ ਹੋਈਆਂ। ਸਾਡੇ ਵੀ ਡਬਲ ਪਾਈਪਾਂ, ਜਿੱਥੇ ਜਿੱਥੇ ਪਾਣੀ ਖੜਦਾ ਉੱਥੇ ਡਬਲ ਪਾਈਪਾਂ ਪਾਈਆਂ ਜਾਣ।
ਕਿੰਨਾ ਟਾਈਮ ਹੋ ਗਿਆ ਤੁਹਾਡੀ ਪ੍ਰੋਬਲਮ ਨੂੰ ਜਿਹੜੀ ਸੀਵਰ?
ਇਹ ਸਾਡੀ ਪ੍ਰੋਬਲਮ ਤਾਂ ਜਿੱਥੇ ਦੇ ਇਹ ਸੀਵਰੇਜ ਪੈ ਗਏ, ਉਹ ਦਿਨ ਤੋਂ ਹੀ ਸਾਡਾ ਬੁਰਾ ਹਾਲ ਹੈ, ਸਾਡੇ ਬੱਚਿਆਂ ਦਾ ਬੁਰਾ ਹਾਲ ਹੈ। ਹਰ ਟਾਈਮ ਅਸੀਂ ਗੰਦੇ ਪਾਣੀ ਵਿੱਚ ਦੀ ਲੰਘ ਕੇ ਆਉਂਦੇ ਆ, ਗੰਦੇ ਪਾਣੀ ਵਿੱਚ ਦੀ ਜਾਂਦੇ ਆਉਂਦੇ ਆ।
ਹਾਂਜੀ ਆਂਟੀ ਜੀ, ਕੀ ਕਹਿਣਾ ਚਾਹੋਗੇ ਜਿਹੜਾ ਅੱਜ ਧਰਨਾ ਪ੍ਰਦਰਸ਼ਨ ਕੀਤਾ?
ਸਾਡੇ ਬੱਚੇ ਪਾਣੀ 'ਚ ਨਹੀਂ ਜਾਂਦੇ, ਜਦੋਂ ਇੰਨਾ ਨਹੀਂ ਜਿਲਬ ਚੜੀ ਭੇੜ ਦੇਖ ਕੇ ਲਿਬੜ ਵੀ ਜਾਂਦੀਆਂ ਵਰਦੀਆਂ, ਬੱਚੇ ਬਿਮਾਰ ਵੀ ਹੋਏ ਪਏ ਨੇ।
ਇੰਨੇ ਨਹੀਂ।
ਕੀ ਕਰਕੇ ਉਹਨਾਂ ਦਾ ਹੁਣ ਹੱਲ ਕੋਈ ਕਰਦਾ ਹੀ ਨਹੀਂ। ਅਸੀਂ ਪੈਸੇ ਦੇ ਕੇ ਵੀ ਕਹਿੰਦਾ ਵੀ ਕੱਢ ਲਓ, ਤਾਂ ਵੀ ਨਹੀਂ ਆਉਂਦੇ।
ਕਿੱਥੋਂ ਆਏ ਹੋ ਤੁਸੀਂ?
ਅਮਰਪੁਰੇ ਚ ਦੋ ਅੱਠ ਚੋਂ, ਅਮਰਪੁਰੇ ਚੋਂ ਆਏ ਅਸੀਂ। ਸਾਡੇ ਮੇਰੇ ਰਾਈ ਜੰਮੀ ਪਈ ਹੈ ਆ, ਬਿਜਲੀ ਲੰਘਦੀ ਹੈ, ਸੱਟ ਵੱਜੀ ਮੇਰੇ ਪੈਰਾਂ ਤੇ, ਮੇਰੇ ਪੈਰ ਮੱਚੀ ਜਾਂਦੇ ਆ।
ਹਾਂਜੀ, ਬਿਲਕੁਲ ਜੀ ਬਿਲਕੁਲ, ਕਾਫੀ ਜਿਹੜਾ ਰੋਸ ਹੈ Bathinda ਵਾਸੀਆਂ 'ਚ ਸੀਵਰ ਦੇ ਪਾਣੀ ਨੂੰ ਲੈ ਕੇ, ਜਿਹੜਾ ਓਵਰਫਲੋ ਜਿਹੜਾ ਸੀਵਰ ਦਾ ਪਾਣੀ ਹੋ ਰਿਹਾ, ਉਸ ਨੂੰ ਲੈ ਕੇ ਕਾਫੀ ਜਿਹੜੀ ਪਰੇਸ਼ਾਨੀ ਦਾ ਜਿਹੜਾ Bathinda ਦੇ ਲੋਕਾਂ ਨੂੰ ਸਾਹਮਣਾ ਕਰਨਾ ਪੈ ਰਿਹਾ। ਹੋਰ ਵੀ ਇੱਥੇ ਤਮਾਮ ਲੋਕ ਮੌਜੂਦ ਨੇ, ਕਰਦੇ ਉਹਨਾਂ ਨਾਲ ਗੱਲਬਾਤ। ਕੁਝ Bathinda ਦੇ ਐਮਸੀ ਵੀ ਇੱਥੇ ਧਰਨਾ ਪ੍ਰਦਰਸ਼ਨ 'ਚ ਪਹੁੰਚੇ, ਗੱਲਬਾਤ ਕਰਦੇ ਆ ਉਹਨਾਂ ਨਾਲ। ਸਤਿ ਸ਼੍ਰੀ ਅਕਾਲ ਬਾਈ ਜੀ। ਸਤਿ ਸ਼੍ਰੀ ਅਕਾਲ ਬਾਈ ਜੀ, ਅੱਜ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ, ਨਗਰ ਨਿਗਮ Bathinda ਪਹੁੰਚੇ ਹੋ, ਕੀ ਕਾਰਨ ਹੈ ਇਹਦਾ?
ਵੀਰ ਜੀ, ਕਾਰਨ ਇਹੀ ਹੈ ਵੀ ਸ਼ੌਕ ਨੂੰ ਨਹੀਂ ਆਈਦਾ ਇੱਥੇ ਤੇ ਸੀਵਰ ਦੀ ਸਮੱਸਿਆ ਨੂੰ ਲੈ ਕੇ ਆਏ ਆ। ਗਲੀ ਨੰਬਰ ਪੰਜ ਲੈ ਕੇ ਪਰਸਾ ਨਗਰ ਪਾਣੀ ਵਾਲੀ ਟੈਂਕੀ ਤੋਂ ਲੈ ਕੇ ਉਹਦੇ ਵਿੱਚ ਤਾਂ ਬੁਰਾ ਹਾਲ ਹੀ ਹੈ, ਗੋਡੇ ਗੋਡੇ ਪਾਣੀ ਖੜਾ ਹੈ। ਅੱਗੋਂ ਪ੍ਰਤਾਪ ਨਗਰ ਵਿਸ਼ਵਕਰਮਾ ਦੇ ਸਾਰੀ ਬਲਾਕ ਆ। ਵਿਸ਼ਵਕਰਮਾ ਦੀ ਉਨੱਤੀ ਨੰਬਰ ਗਲੀ ਤੋਂ ਲੈ ਕੇ ਗਲੀ ਨੰਬਰ ਚਾਲੀ ਤੱਕ ਪ੍ਰਤਾਪ ਨਗਰ ਬਿਲਕੁਲ ਬ- ਪਰਸਰਾਮ ਨਗਰ ਬਿਲਕੁਲ ਬਲਾਕ ਹੈ, ਹੰਸ ਨਗਰ ਬਿਲਕੁਲ ਬਲਾਕ ਹੈ। ਪੂਰੇ ਦੋ ਮਹੀਨੇ ਹੋ ਗਏ ਮਿੰਨਤਾਂ ਤਰਲੇ ਕਰੀ ਜਾਂਦੇ ਨੂੰ, ਕਿਤੇ ਕਹਿੰਦੇ ਮਸ਼ੀਨ ਆਉਂਦੀ ਆ, ਕਿਤੇ ਸਾਡੀ ਨਗਰ ਨੇ ਕਿਤੇ ਮਸ਼ੀਨ ਖਰਚਾ ਨਗਰ ਨਹੀਂ ਆਉਂਦੀ, ਮਸ਼ੀਨ ਕਰਮਚਾਰੀ ਨਗਰ ਨਹੀਂ ਆਉਂਦੇ। ਮਸ਼ੀਨ ਫਿਰਦੀ ਆ ਮਲੋਟ, ਮਸ਼ੀਨ ਫਿਰਦੀ ਆ ਰਾਮਪੁਰੇ ਫੂਲ। ਕੀ ਕਾਰਨ? ਕਿਉਂ ਬਠਿੰਡੇ 'ਚ ਕੋਈ ਉਹ ਨਹੀਂ ਇਨਸਾਨ ਨਹੀਂ ਵੱਸਦੇ ਕਿ ਪਸ਼ੂ ਵੱਸਦੇ ਆ? ਇਹੀ ਕਰਕੇ ਅਸੀਂ ਇੱਥੇ ਨਗਰ ਨੂੰ ਧਰਨਾ ਪ੍ਰਦਰਸ਼ਨ ਕਰ ਰਹੇ ਹਾਂ। ਸਾਨੂੰ ਮਜਬੂਰ ਇੱਥੇ ਆਉਣਾ ਪਿਆ ਕਿ ਸਾਡੀਆਂ ਮਸ਼ੀਨਾਂ, ਮਸ਼ੀਨਰੀ ਸਾਡੀ ਉੱਥੇ ਫਿਰਦੀ ਹੈ, ਅਸੀਂ ਡੁੱਬੀ ਜਾਂਦੇ ਹਾਂ। ਇਹ ਮੇਰੇ ਵੀਰ ਫੌਜੀ ਸਾਹਿਬ ਹੈ, ਗਲੀ ਨੰਬਰ ਸੈਂਤੀ ਚੋਂ ਹੈ, ਦੋ ਮਹੀਨੇ ਤੋਂ ਲਗਾਤਾਰ ਫੋਨ ਕਰਦੇ ਆ ਮੈਨੂੰ। ਅਸੀਂ ਗਾਂਹ ਕਰਦੇ ਹਾਂ, ਕਮੈਂਟਾਂ ਪਾਈ ਜਾਂਦੇ, ਕੋਈ ਸੁਣਵਾਈ ਨਹੀਂ। ਗੋਡੇ ਗੋਡੇ ਪਾਣੀ ਕਰਿਆ, ਘਰਾਂ ਚੋਂ ਨਿਕਲਣਾ ਮੁਸ਼ਕਲ ਹੋਇਆ ਪਿਆ।
ਅੱਛਾ ਗੌਰਵ ਜੀ, ਜੇ ਗੱਲ ਕਰੀਏ ਨਗਰ ਨਿਗਮ ਦੇ ਜਿਹੜੇ ਅਧਿਕਾਰੀ ਆ, ਉਹ ਤਾਂ ਕਹਿੰਦੇ ਅਸੀਂ ਪ੍ਰੋਪਰ ਕੰਮ ਕਰ ਰਹੇ ਹਾਂ, ਪ੍ਰੋਪਰ ਸਫਾਈ ਕਰਾ ਰਹੇ ਹਾਂ ਸੀਵਰਾਂ ਦੀ, ਨਾਲੀਆਂ ਦੀ, ਕੀ ਕਹਿਣਾ ਚਾਹੋਗੇ?
ਤੇ ਤੁਸੀਂ ਵੀਰ ਜੀ ਖੁਦ ਆ ਕੇ ਦੇਖ ਲਓ, ਤੁਹਾਨੂੰ ਪਤਾ ਲੱਗ ਜੂ। ਸਾਨੂੰ ਕਿਹੜਾ ਸ਼ੌਂਕ ਆ ਧੁੱਪੇ ਮੱਚਣ ਦਾ? ਤੜਕੇ ਦੀ ਰੋਟੀ ਨਹੀਂ ਖਾਧੀ, ਪਾਣੀ ਨਹੀਂ ਪੀਤਾ, ਖੜੇ ਆ। ਕੋਈ ਸਫਾਈ ਨਹੀਂ, ਕੋਈ ਮਸ਼ੀਨ ਨਹੀਂ, ਕੁਝ ਨਹੀਂ ਪਹੁੰਚਦੇ। ਬਾਂਸ ਵਾਲੇ ਬੰਦੇ ਪਹੁੰਚ ਜਾਂਦੇ ਦੋ, ਕੋਈ ਉਹ ਨਹੀਂ ਉਹਨਾਂ ਵਿਚਾਰੇ ਹੁੰਦੇ। ਕੀ ਕਰੀਏ ਯਾਰ, ਬਹੁਤ ਬਹੁਤ ਮੁਸ਼ਕਲ ਚ ਹੈ।
ਹੁਣ ਇਹ ਜਿਹੜਾ ਧਰਨਾ ਪ੍ਰਦਰਸ਼ਨ ਹੈ ਕੰਟੀਨਿਊ ਚੱਲਣ ਵਾਲਾ ਹੈ?
ਬਿਲਕੁਲ ਕੰਟੀਨਿਊ ਚੱਲਾਂਗੇ। ਬਹੁਤ ਉਹਨੇ ਉਹਨੇ ਚਿਰ ਉੱਠਦੇ ਨਹੀਂ ਜਿੰਨਾ ਚਿਰ ਸਾਨੂੰ ਅਹ ਕਮਿਸ਼ਨਰ ਸਾਹਿਬ, ਨਗਰ ਨਿਗਮ ਤੇ ਮੇਅਰ ਸਾਹਿਬ ਸਾਨੂੰ ਲਿਖਤੀ ਰੂਪ ਚ ਨਹੀਂ ਦਿੰਦੇ, ਅਸੀਂ ਨਹੀਂ ਉੱਠਣਾ ਇੱਥੋਂ। ਉਹਨਾਂ ਚਿਰ ਆਪ- ਅਸੀਂ ਆਪਦੇ ਲੋਕਾਂ ਦੇ ਨਾਲ ਆ, ਲੋਕਾਂ ਨੇ ਸਾਨੂੰ ਚੁਣਿਆ। ਜੇ ਉਹਨਾਂ ਦੀ ਗੱਲ ਨਾ ਸੁਣਾਂਗੇ ਤਾਂ ਸਾਡਾ ਕੀ ਫਾਇਦਾ ਕੀ ਹੈ?
ਹਾਂਜੀ ਅੰਕਲ ਜੀ, ਸਤਿ ਸ਼੍ਰੀ ਅਕਾਲ ਅੰਕਲ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਨਾਮ ਹੈ ਜੀ?
ਮੇਰਾ ਨਾਮ ਭਗਵੰਤ ਸ਼ਰਮਾ ਹੈ ਜੀ।
ਕਿੱਥੋਂ ਆਏ ਹੋ?
ਪਰਸਰਾਮ ਨਗਰ, ਗਲੀ ਨੰਬਰ ਸੈਂਤੀ ਬਟਾ ਚਾਰ।
ਅੱਜ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ, ਤੁਸੀਂ ਵੀ ਧਰਨੇ 'ਚ ਸ਼ਾਮਲ ਹੋਏ ਹੋ, ਕੀ ਕਹਿਣਾ ਚਾਹੋਗੇ?
ਦੇਖੋ ਜੀ, ਪਰਸਰਾਮ ਨਗਰ ਗਲੀ ਨੰਬਰ ਸੈਂਤੀ ਦੇ ਵਿੱਚੋਂ ਜਿਹੜੀਆਂ ਸ਼ਾਖਾ ਨਿਕਲਦੀਆਂ, ਸੈਂਤੀ ਬਟਾ ਚਾਰ, ਸੈਂਤੀ ਬਟਾ ਪੰਜ, ਅਠੱਤੀ ਨੰਬਰ ਤੱਕ ਲੈਟਰਿਨ ਗੰਦ ਮੰਦ ਸੀਵਰੇਜ ਦਾ ਸਾਰਾ ਬਾਹਰ ਆ ਰਿਹਾ। ਲੋਕਾਂ ਦੇ ਚੁੱਲ੍ਹਿਆਂ ਦੇ ਵਿੱਚ ਟੱਟੀ ਚਲੀ ਗਈ ਜੀ।
ਰੋਟੀ ਪਕਾਉਣੀ ਲੋਕਾਂ ਨੂੰ ਔਖੀ ਹੈ, ਖਾਣੀ ਔਖੀ ਹੈ, ਬਿਮਾਰੀ ਫੈਲਣ ਦਾ ਬਹੁਤ ਜ਼ਿਆਦਾ ਖਤਰਾ ਹੈ। ਮੈਂ ਅਸੀਂ ਪ੍ਰਸ਼ਾਸਨ ਨੂੰ ਬਹੁਤ ਵਾਰੀ ਮਿਲ ਚੁੱਕੇ ਹਾਂ, ਕਮਿਸ਼ਨਰ ਸਾਹਿਬ ਨੂੰ ਮਿਲ ਚੁੱਕੇ ਹਾਂ, ਪਰ ਕੋਈ ਸੁਣਵਾਈ ਨਹੀਂ ਹੈ। ਜੇ ਨਾ ਸੁਣਵਾਈ ਕੀਤੀ ਗਈ, ਕੋਈ ਮਹਾਮਾਰੀ ਫੈਲ ਸਕਦੀ ਹੈ।
ਕਿੰਨਾ ਟਾਈਮ ਹੋ ਗਿਆ ਤੁਹਾਨੂੰ ਕੰਪਲੇਂਟਸ ਕਰਦਿਆਂ?
ਮੈਨੂੰ ਦੋ ਮਹੀਨੇ ਤਾਂ ਮੈਨੂੰ ਹੋ ਗਏ ਜੀ ਆਉਂਦੇ ਨੂੰ ਇੱਥੇ। ਕੋਈ ਨਹੀਂ ਪੁੱਛਦਾ, ਪੂਰੇ ਕੰਪਲੀਟ ਦੋ ਮਹੀਨੇ।
ਅੱਛਾ, ਸੀ ਸੀਵਰ ਬੰਦ ਨੂੰ ਕਿੰਨਾ ਚਿਰ ਹੋ ਗਿਆ?
ਸੀਵਰੇਜ ਬੰਦ ਨੂੰ ਤਿੰਨ ਮਹੀਨੇ ਤੋਂ ਉੱਪਰ ਹੋ ਗਏ ਜੀ।
ਤੇ ਕੋਈ ਸੁਣਵਾਈ ਨਹੀਂ?
ਕੋਈ ਸੁਣਵਾਈ ਨਹੀਂ ਹੈ ਜੀ, ਭਰੇ ਪਏ ਨੇ, ਪਾਣੀ ਪਾਣੀ ਫਿਰਦਾ ਲੋਕਾਂ ਦੇ ਘਰਾਂ ਦੇ ਮੂਹਰੇ, ਏਡਾ ਬੁਰਾ ਹਾਲ।
ਤੇ ਹੁਣ ਕਿੰਨੇ ਟਾਈਮ ਤੱਕ ਇਹ ਪ੍ਰਦਰਸ਼ਨ ਚੱਲਣ ਵਾਲਾ ਹੈ?
ਇਹ ਜੀ ਕੰਟੀਨਿਊ ਚਲਾਵਾਂਗੇ ਰੋਜ਼ ਸਹੀ, ਜੇ ਨਹੀਂ ਕੰਮ ਕਰਨਗੇ ਅਸੀਂ ਆਵਾਂਗੇ, ਆਉਣਾ ਹੀ ਹੈ, ਸਾਨੂੰ ਆਉਣਾ ਜ਼ਰੂਰੀ ਹੈ ਜੀ। ਇਹਦਾ ਹੱਕ ਬਣਦਾ, ਪਰ ਜਿਹੜੇ ਐਮਸੀ ਚੁਣੇ ਵੇ ਨੇ, ਇੱਥੇ ਐਮਸੀ ਖੜੇ ਆ ਤਿੰਨ ਚਾਰ, ਉਹਨਾਂ ਨੂੰ ਅਸੀਂ ਵੋਟ ਪਾਉਣੇ ਆ, ਐਮਸੀ ਬਣਾਉਣੇ ਆ, ਉਹਨਾਂ ਦੀ ਵੀ ਸੁਣਵਾਈ ਨਹੀਂ ਹੈਗੀ।
ਅੱਛਾ, ਕਾਂਗਰਸ ਦੀ ਗੱਲ ਕੀਤੀ ਹੈ, ਕਾਂਗਰਸ ਦੀ ਨਗਰ ਨਿਗਮ Bathinda ਜਿਹੜਾ ਕਾਂਗਰਸ ਦਾ ਕਬਜ਼ਾ ਹੈਗਾ, ਕਾਂਗਰਸ ਦਾ ਮੇਅਰ ਹੈਗਾ, ਸੀਨੀਅਰ ਡਿਪਟੀ ਮੇਅਰ, ਤੇ ਕਾਂਗਰਸ ਦੇ ਐਮਸੀ ਜਿਹੜੇ ਪ੍ਰਦਰਸ਼ਨ ਕਰ ਰਹੇ ਆ, ਕੀ ਕਾਰਨ ਲੱਗਦਾ ਤੁਹਾਨੂੰ?
ਕਾਰਨ ਹੋਰ ਕੋਈ ਪੋਲਿਟਿਕਸ ਨਹੀਂ ਹੈ ਜੀ ਇਹ ਚ। ਅਸੀਂ ਉਹਨਾਂ ਨੂੰ ਮਜਬੂਰ ਕਰਦੇ ਆ ਵੀ ਸਾਡੇ ਪਾਣੀ ਗੰਦ ਮੰਦ ਕਰਵਾਓ, ਉਹ ਫਿਰ ਕਮਿਸ਼ਨਰ ਨੂੰ ਕਹਿੰਦੇ ਆ।
ਨਹੀਂ, ਕਾਂਗਰਸ ਦੇ ਕੌਂਸਲਰਾਂ ਦੇ ਵੀ ਨਹੀਂ ਸੁਣ ਰਹੇ ਮੇਅਰ ਸਾਹਿਬ?
ਨਹੀਂ ਸੁਣ ਰਹੇ ਜੀ, ਬਿਲਕੁਲ ਨਹੀਂ ਸੁਣਦੇ, ਤੇ ਸਾਰੇ ਕਾਂਗਰਸ ਦੇ ਕੌਂਸਲਰ ਹੈ ਜੀ, ਨਹੀਂ ਸੁਣ ਰਿਹਾ। ਸੀਵਰੇਜ ਦਾ ਬੁਰਾ ਹਾਲ ਹੈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਜੀ?
ਸਾਧੂ ਸਿੰਘ ਜੀ।
ਸਾਧੂ ਜੀ, ਅੱਜ ਨਗਰ ਨਿਗਮ Bathinda ਦਾ ਤੁਸੀਂ ਗੇਟ ਘੇਰ ਰੱਖਿਆ, ਕੀ ਕਾਰਨ ਹੈ ਇਹਦਾ?
ਵੀਰ ਜੀ, ਸਾਨੂੰ ਅੱਜ ਘੱਟੋ ਘੱਟ ਸਾਲ ਵਾਂਗੂ ਹੀ ਹੋ ਗਿਆ, ਸਾਡੇ ਏਰੀਏ ਪਰਸਾ ਦਾ ਇੰਨਾ ਬੁਰਾ ਹਾਲ ਹੋਇਆ ਪਿਆ ਹੈਗਾ ਵੀ ਅਸੀਂ ਨਾ ਤਾਂ ਬੱਚਿਆਂ ਦਾ ਲੰਘਣਾ ਨਾ ਬੱਚਿਆਂ ਦਾ ਲੰਘਣਾ ਔਖਾ ਪਿਆ ਤੇ ਬਜ਼ੁਰਗਾਂ ਵੱਡਿਆਂ ਦਾ ਤਾਂ ਔਖਾ ਹੋਇਆ ਪਿਆ ਜੀ। ਤੇ ਇਕੱਤੀ ਨੰਬਰ ਗਲੀ ਤੋਂ ਲੈ ਕੇ ਛੱਬੀ ਨੰਬਰ ਗਲੀ ਤੋਂ ਲੈ ਕੇ ਚਾਲੀ ਨੰਬਰ ਗਲੀ ਤੱਕ ਸਾਡਾ ਬੁਰਾ ਹਾਲ ਹੈ। ਨਾ ਬੱਚੇ ਬਾਹਰ ਖੇਡ ਸਕਦੇ ਆ, ਨਾ ਵੱਡੇ ਬਜ਼ੁਰਗ ਨਿਕਲ ਸਕਦੇ ਆ, ਨਾ ਬੱਚੇ ਨਿਕਲ ਸਕਦੇ ਆ। ਵੀ ਲੋਕਾਂ ਦੇ ਆਪਣਾ ਫਲੱਸ਼ਾਂ ਦੇ ਵਿੱਚ ਪਾਣੀ ਵਾਪਸ ਆ ਗਿਆ, ਕਿਚਨ ਦੇ ਵਿੱਚ ਪਾਣੀ ਵਾਪਸ ਆ ਗਿਆ, ਬੱਚੇ ਬਿਮਾਰੀਆਂ ਤੋਂ ਜੂਝ ਰਹੇ ਆ। ਸਾਨੂੰ ਇਹਦਾ ਸਾਲ ਹੋ ਗਿਆ, ਸਾਨੂੰ ਸਾਲ ਹੋ ਗਿਆ ਐਪਲੀਕੇਸ਼ਨ ਦੇ ਨੂੰ, ਅਫਸਰਾਂ ਨੂੰ ਮਿਲਦੇ ਨੂੰ, ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ ਜੀ।
ਸਾਧੂ ਜੀ, ਜੇ ਗੱਲ ਕਰੀਏ ਨਗਰ ਨਿਗਮ Bathinda, ਦੇਖੋ ਕਾਂਗਰਸ ਦਾ ਕਬਜ਼ਾ ਹੈਗਾ, ਕਾਂਗਰਸ ਦੇ ਜਿਹੜੇ ਸੀਨੀਅਰ ਡਿਪਟੀ ਮੇਅਰ ਹੈ, ਤੁਸੀਂ ਵੀ ਕਾਂਗਰਸ ਤੋਂ ਬਿਲੋਂਗ ਕਰਦੇ ਹੋ, ਤੁਹਾਡੀ ਵੀ ਸੁਣਵਾਈ ਨਹੀਂ ਹੋ ਰਹੀ, ਕੀ ਕਾਰਨ ਹੈ ਇਹਦਾ?
ਨਹੀਂ, ਕਾਰਨ ਕੀ ਕੀ ਕਹਦੇ, ਕਿਆ ਕੀ ਕਾਰਨ ਹੈ ਜਿਹਦਾ ਇਹਦਾ ਕਮਿਸ਼ਨਰ ਦੱਸਣਗੇ ਜੀ। ਸਰਕਾਰ ਆਮ ਆਦਮੀ ਪਾਰਟੀ ਦੱਸੋ ਅਸੀਂ ਆਪਣੇ ਇਹਦਾ ਕਮਿਸ਼ਨਰ
ਨਹੀਂ, ਤੁਹਾਡਾ ਡਿਪਟੀ ਸੀਨੀਅਰ ਮੇਅਰ ਤੁਹਾਡੇ ਅਸ਼ੋਕ ਪ੍ਰਧਾਨ ਜੀ।
ਉਹ ਉਹਨੇ ਸੁਣਵਾਈ ਨਹੀਂ ਹੋ ਰਹੀ। ਅਸੀਂ ਪੰਜਾਹ ਵਾਰੀ ਉਹਨਾਂ ਨੂੰ ਐਪਲੀਕੇਸ਼ਨ ਦੇ ਕੇ ਦੇਖਦੇ ਆ, ਉਹਨਾਂ ਦੀ ਕੋਈ ਸੁਣਵਾਈ ਨਹੀਂ। ਮੇਅਰ ਸਾਹਿਬ ਦੀ ਮੇਅਰ ਸਾਹਿਬ ਦੀ ਸਾਡੀ ਕੋਈ ਸੁਣਵਾਈ ਨਹੀਂ।
ਕੀ ਕਹਿ ਰਿਹਾ ਕਮਿਸ਼ਨਰ ਸਾਹਿਬ, ਕੀ ਕਹਿ ਰਿਹਾ ਤੁਹਾਨੂੰ?
ਕਮਿਸ਼ਨਰ ਇਹ ਹਫ਼ਤੇ ਦਾ ਟਾਈਮ ਦੇ, ਦਸ ਦਿਨ ਦਾ ਟਾਈਮ ਦੇ ਦਿੰਦੇ ਜੀ। ਬਸ ਮੈਂ ਮਿੱਠੀਆਂ ਗੋਲੀਆਂ ਦੇ ਕੇ ਤੋਰ ਦਿੰਦੇ ਆ। ਬਸ ਅਸੀਂ ਮੁੜ ਕੇ ਹਫ਼ਤੇ ਦਾ ਨਾ ਪੰਦਰਾਂ ਵੀਹ ਮਿੰਟ ਦੇਖਦੇ ਆ, ਫੇਰ ਕੋਈ ਸਾਡੀ ਸੁਣਵਾਈ ਨਹੀਂ ਹੁੰਦੀ। ਹਾਰ ਕੇ ਸਾਨੂੰ ਅੱਕ ਕੇ ਇਹ ਧਰਨਾ ਲਾਉਣਾ ਪਿਆ ਜੀ ਇੱਥੇ।
ਇਹ ਹੁਣ ਕਿੰਨੇ ਟਾਈਮ ਤੱਕ ਚੱਲਣ ਵਾਲਾ ਧਰਨਾ?
ਅਸੀਂ ਬੈਠੇ ਹਾਂ ਜੀ, ਕੋਈ ਕਮਿਸ਼ਨਰ ਨਹੀਂ ਆਉਂਦੇ, ਅਸੀਂ ਬੈਠੇ ਹਾਂ ਇੱਥੇ, ਧਰਨਾ ਜਾਰੀ ਰਹੂਗਾ ਸਾਡਾ। ਅਸੀਂ ਲੋਕਾਂ ਨਾਲ ਖੜੇ ਹਾਂ ਜੀ, ਲੋਕਾਂ ਨੂੰ ਚੁਣਿਆ ਸਾਨੂੰ, ਅਸੀਂ ਲੋਕਾਂ ਨਾਲ ਖੜੇ ਹਾਂ।
ਇਹ ਸੀ Bathinda ਦੇ ਲੋਕ ਜਿਨ੍ਹਾਂ ਨਾਲ ਆਪਾਂ ਗੱਲਬਾਤ ਕੀਤੀ, ਜਿਨ੍ਹਾਂ ਨੇ ਕਿਹਾ ਕਿ ਸੀਵਰ ਦੇ ਗੰਦੇ ਪਾਣੀ ਕਾਰਨ ਜਿਹੜੇ ਬੱਚੇ ਜਿਹੜੇ ਬਿਮਾਰ ਹੋ ਰਹੇ ਨੇ, ਸਾਡੇ ਘਰਾਂ 'ਚ ਜਿਹੜਾ ਪਾਣੀ ਜਿਹੜਾ ਅੰਦਰ ਜਿਹੜਾ ਵੜ ਚੁੱਕਿਆ ਹੈ। ਜਿਨ੍ਹਾਂ ਨੇ ਕਿਹਾ ਕਿ ਜਿੰਨੇ ਤੱਕ ਨਗਰ ਨਿਗਮ Bathinda ਸੀਵਰ ਦੇ ਗੰਦੇ ਪਾਣੀ ਦਾ ਹੱਲ ਜਿਹੜਾ ਪ੍ਰੋਪਰ ਨਹੀਂ ਕਰਾਂਦਾ, ਉਹਨੇ ਤੱਕ ਜਿਹੜੇ ਸਾਡੇ ਪ੍ਰਦਰਸ਼ਨ ਜਾਰੀ ਰਹਿਣਗੇ। ਪ੍ਰਧਾਨ ਜੀ, ਅੱਜ ਪ੍ਰਦਰਸ਼ਨ ਕੀਤਾ ਗਿਆ ਵੱਖ-ਵੱਖ ਮੁਹੱਲੇ ਦੇ ਨਿਵਾਸੀਆਂ ਵੱਲੋਂ, ਕੀ ਕਹਿਣਾ ਚਾਹੁੰਦੇ?
ਵੱਖ-ਵੱਖ ਵਾਰਡਾਂ ਦੇ ਲੋਕਾਂ ਨੇ ਜੋ ਪ੍ਰਦਰਸ਼ਨ ਕੀਤਾ, ਸਮੱਸਿਆ ਉਹਨਾਂ ਦੀ ਗੰਭੀਰ ਸੀ, ਬਹੁਤ ਗੰਭੀਰ ਸੀ। ਅਸੀਂ ਵੀ ਜਾਣੂ ਹਾਂ, ਕਮਿਸ਼ਨਰ ਸਾਹਿਬ ਵੀ ਜਾਣੂ ਹਾਂ ਇਸ ਗੱਲ ਤੋਂ। ਔਰ ਉਹਨਾਂ ਨੂੰ ਮੈਂ ਇਹੀ ਗੱਲ ਸਮਝਾ ਕੇ ਆਇਆ ਸੀ ਬਾਹਰ ਜਾ ਕੇ ਬਈ ਟੇਬਲ ਟਾਕ ਤੇ ਬੈਠ ਕੇ ਹੀ ਮਸਲਾ ਹੱਲ ਹੋਊਗਾ, ਤੁਸੀਂ ਅੰਦਰ ਆ ਜਾਓ, ਆਪਾਂ ਬੈਠ ਕੇ ਕਮਿਸ਼ਨਰ ਸਾਹਿਬ, ਐਸਸੀ ਸਾਹਿਬ, ਸਾਡੇ ਐਕਸੀਅਨ ਸਾਹਿਬ, ਐਸਡੀਓ ਸਾਹਿਬ, ਸਾਰੇ ਅਫਸਰ ਬੈਠੇ ਆ ਔਰ ਬੈਠ ਕੇ ਮਸਲਾ ਹੱਲ ਕਰਨ ਦੀ ਕੋਸ਼ਿਸ਼ ਕਰਾਂਗੇ। ਔਰ ਅੱਜ ਜਿਹੜੇ ਐਮਸੀ ਸਾਹਿਬਾਨ ਨੇ ਪ੍ਰਦਰਸ਼ਨ ਕੀਤਾ, ਉਹਨਾਂ ਨੂੰ ਬਿਠਾ ਕੇ ਕਮਿਸ਼ਨਰ ਸਾਹਿਬ ਨਾਲ ਮੀਟਿੰਗ ਕਰਾਤੀ ਔਰ ਕਮਿਸ਼ਨਰ ਸਾਹਿਬ ਨੇ ਔਰ ਸਾਰੇ ਅਧਿਕਾਰੀਆਂ ਨੇ ਸੀਵਰ ਬੋਰਡ ਨੂੰ ਪੂਰੇ ਅਧਿਕਾਰ ਦਿੱਤੇ ਹੈ ਵੀ ਤੁਸੀਂ ਕਿਰਾਏ ਤੇ ਮਸ਼ੀਨ ਲਓ, ਜਿਵੇਂ ਮਰਜ਼ੀ ਕਰੋ, ਸ਼ਹਿਰ ਦੀ ਜਿਹੜੀ ਮੇਨ ਲਾਈਨੋਂ ਪਰ ਜ਼ਿਆਦਾ ਸਮੱਸਿਆ ਹੈ ਉਹਦਾ ਹੱਲ ਤੁਰੰਤ ਕੀਤਾ ਜਾਵੇ। ਔਰ ਉਸ ਤੋਂ ਬਾਅਦ ਅਮਰਪੁਰਾ ਬਸਤੀ ਦੇ ਵਿੱਚ ਤਿੰਨ ਨੰਬਰ ਗਲੀ ਦੇ ਵਿੱਚ ਦੋ ਨੰਬਰ ਤੇ ਢਾਈ ਨੰਬਰ, ਉੱਥੇ ਵੀ ਇਹੀ ਸਮੱਸਿਆ। ਉਹ ਅੱਜ ਤੋਂ ਹੀ ਸੀਵਰ ਦੇ ਅਧਿਕਾਰੀ ਐਕਸ਼ਨ ਦੇ ਵਿੱਚ ਆ ਜਾਣਗੇ ਔਰ ਕੋਸ਼ਿਸ਼ ਕਰਨਗੇ ਵੀ ਕਾਫੀ ਹੱਦ ਤੱਕ ਉਹਨਾਂ ਨੂੰ ਰਾਹਤ ਦਿੱਤੀ ਜਾ ਸਕੇ, ਉਹਨਾਂ ਦਾ ਹੱਲ ਸਮੱਸਿਆ ਦਾ ਕੀਤਾ ਜਾ ਸਕੇ।
ਕਿੰਨੇ ਵਾਰਡ ਦੇ ਐਮਸੀ ਅੱਜ ਇੱਥੇ ਪ੍ਰਦਰਸ਼ਨ ਵਾਸਤੇ ਆਏ ਸੀ?
ਤਿੰਨ ਵਾਰਡ।
ਤਿੰਨ ਵਾਰਡ ਦੇ।
ਕਿ ਵਾਰਡ ਦੀ ਸਮੱਸਿਆ ਕਿੱਥੇ ਹੈ ਜੀ ਸਭ ਤੋਂ ਜ਼ਿਆਦਾ? ਵੈਸੇ ਤਾਂ ਸਾਰੇ
ਸੈਂਤੀ ਤੋਂ ਲੈ ਕੇ ਚਾਲੀ ਤੱਕ ਪਰਸਰਾਮ ਨਗਰ, ਉਹ ਪਿਛਲੇ ਘੱਟੋ ਘੱਟ ਛੇ ਸੱਤ ਮਹੀਨਿਆਂ ਤੋਂ ਹੈ ਲਗਾਤਾਰ, ਔਰ ਉਹ ਉੱਥੇ ਡੈਰੀਆਂ ਜ਼ਿਆਦਾ ਹੋਣ ਕਰਕੇ ਗੋਹਾ ਸੀਵਰ ਦੇ ਵਿੱਚ ਆ ਜਾਂਦਾ ਤੇ ਸੀਵਰ ਜਾਮ ਹੋ ਜਾਂਦਾ। ਉਸ ਤੋਂ ਬਾਅਦ ਗੋਲਾ ਸਿੱਧੂ ਦੇ ਵਾਰਡ ਦੇ ਵਿੱਚ ਤੇਤੀ ਨੰਬਰ, ਪੈਂਤੀ ਨੰਬਰ ਤੇ ਵਿਸ਼ਵਕਰਮਾ ਮੰਦਿਰ ਦੇ ਇਲਾਕੇ ਦੇ ਵਿੱਚ ਸਮੱਸਿਆ ਸੀਗੀ। ਗੋਬਿੰਦ ਮਸੀਹ, ਉਹਦੀ ਮਾਤਾ ਸ਼ੀਲਾ ਰਾਣੀ ਐਮਸੀ, ਉਹ ਵੀ ਆਈ ਸੀ, ਉਹਨਾਂ ਦੇ ਵਾਰਡ ਦੇ ਵਿੱਚ ਦੋ ਨੰਬਰ, ਢਾਈ ਨੰਬਰ ਤੇ ਤਿੰਨ ਨੰਬਰ ਗਲੀ ਦੇ ਵਿੱਚ ਅਮਰਪੁਰਾ ਬਸਤੀ ਦੇ ਵਿੱਚ ਸਮੱਸਿਆ ਸੀਗੀ। ਔਰ ਸਾਡੇ ਬੰਗੀ ਨਗਰ ਦੇ ਵਿੱਚ ਜਿਵੇਂ ਦੱਸਿਆ ਐਸਡੀਓ ਸਾਹਿਬ ਨੇ, ਕਾਫੀ ਦਸ ਦਿਨ ਲਾ ਕੇ ਬੰਗੀ ਨਗਰ ਤਕਰੀਬਨ ਸਾਰਾ ਸਾਫ਼ ਕਰਤਾ। ਔਰ ਬੰਗੀ ਨਗਰ ਦਾ ਅਸੀਂ ਪੰਤਾਲੀ ਲੱਖ ਰੁਪਏ ਦਾ ਐਸਟੀਮੇਟ ਵੀ ਪਾਸ ਕੀਤਾ ਹੈ ਤਾਂ ਕਿ ਉਹ ਲਾਈਨਾਂ ਜਿਹੜੀਆਂ ਉੱਚੇ ਚੱਕ ਕੇ ਉਹਨੂੰ ਸਮੱਸਿਆ ਨੂੰ ਸਮਾਧਾਨ ਕੀਤਾ ਜਾ ਸਕੇ। ਉਹ ਮੇਰੇ ਖਿਆਲ ਦੋ ਚਾਰ ਦਿਨਾਂ ਟੈਂਡਰ ਲੱਗ ਜੂਗਾ ਤੇ ਉਹਦਾ ਕੰਮ ਸ਼ੁਰੂ ਹੋ ਜਾਊਗਾ। ਸ਼ਿਵ ਕਲੋਨੀ ਦਾ ਵੀ ਲਗਭਗ ਮਸਲਾ ਹੱਲ ਹੋ ਗਿਆ ਹੈ। ਹੁਣ ਉੱਥੇ ਪਾਣੀ ਨਹੀਂ ਖੜਾ।
ਉਹ ਹੁਣ ਉਹ ਉਸ ਦਾ ਵੀ ਅਸੀਂ ਲਾਈਨ ਰੀਪਲੇਸ ਦਾ ਪਾਸ ਕਰਤਾ ਹੈ। ਪੰਦਰਾਂ ਲੱਖ ਦੇ ਕਰੀਬ ਮੇਰੇ ਖਿਆਲ ਹੈਗਾ, ਉਹ ਪੰਦਰਾਂ ਲੱਖ ਦੇ ਕਰੀਬ ਹੈਗਾ, ਉਹ ਵੀ ਅਸੀਂ ਪਾਸ ਕੀਤਾ ਹੈ। ਤਿੰਨ ਸਮੱਸਿਆਵਾਂ ਵੱਡੀਆਂ ਹੈ। ਉਹ ਕਮਿਸ਼ਨਰ ਸਾਹਿਬ ਨੇ ਵੀ ਅੱਜ ਐਸਡੀਓ ਸਾਹਿਬ ਨੂੰ ਕਹਿਤਾ ਵੀ ਜੋ ਵੀ ਕਿਰਾਏ ਤੇ ਲੈਣੀ ਹੈ ਮਸ਼ੀਨਾਂ, ਕਿਰਾਏ ਤੇ ਲੈ ਲਓ, ਜੋ ਮਰਜ਼ੀ ਕਰੋ, ਜਿੱਥੋਂ ਮਰਜ਼ੀ ਲਿਆਓ, ਇਹ ਇਹਨਾਂ ਦਾ ਜਿਹੜਾ ਹੈ ਮਸਲਾ ਹੱਲ ਹੋਣਾ ਚਾਹੀਦਾ ਹੈ।
ਪ੍ਰਧਾਨ ਜੀ, ਜੇ ਗੱਲ ਕਰੀਏ, ਇੰਨੇ ਟਾਈਮ ਦੀ ਪ੍ਰੋਬਲਮ ਆ ਰਹੀ ਹੈ ਇੱਕ ਵਾਰਡ ਦੇ ਲੋਕਾਂ ਨੂੰ, ਪ੍ਰਤਾਪ ਨਗਰ 'ਚ ਵੀ ਕਾਫੀ ਪ੍ਰਦਰਸ਼ਨ ਹੋਏ ਹੈਗੇ ਆ, ਹਜੇ ਤੱਕ ਪ੍ਰਤਾਪ ਨਗਰ ਮੇਨ ਰੋਡ ਦਾ ਪਾਣੀ ਦਾ ਜਿਹੜਾ ਸੀਵਰ ਦਾ ਪਾਣੀ ਹੈ, ਹਜੇ ਤੱਕ ਓਵਰਫਲੋ ਹੋ ਰਿਹਾ। ਨਗਰ ਨਿਗਮ Bathinda ਲੋਕ ਕਹਿ ਰਹੇ ਆ ਪ੍ਰੋਪਰ ਧਿਆਨ ਨਹੀਂ ਦੇ ਰਿਹਾ, ਕੀ ਕਾਰਨ ਲੱਗਦੇ ਤੁਹਾਨੂੰ?
ਨਹੀਂ, ਇਹ ਗੱਲ ਨਹੀਂ ਹੈ, ਉਹਦੇ ਕਈ ਕਾਰਨ ਹੈ। ਇੱਕ ਕਾਰਨ ਤਾਂ ਇਹ ਹੈ ਵੀ ਉੱਥੇ ਜਿਹੜਾ ਪੁਲ ਹੈ, ਮੁਲਤਾਨੀਆ ਪੁਲ ਆ, ਜਿਹੜੇ ਤੋੜ ਰਹੇ ਉਹਨਾਂ ਨੇ ਕੇਬਲ ਵੱਢਤੀ ਸੀ। ਉਹ ਕੇਬਲ ਵੱਢਣ ਕਰਕੇ ਆਹ ਸਮੱਸਿਆ ਖੜੀ ਹੋਈ ਹੈ ਸਾਰੀ। ਉਹ ਸਾਰੀਆਂ ਲਾਈਨਾਂ ਭਰੀਆਂ ਹੋਈਆਂ ਕਿਉਂਕਿ ਮੋਟਰਾਂ ਚੱਲ ਨਹੀਂ ਰਹੀਆਂ। ਉਹ ਜਿਹੜਾ ਡੀਜ਼ਲ ਤੇ ਚੱਲਦਾ, ਤੁਹਾਨੂੰ ਪਤਾ ਡੀਜ਼ਲ ਦੀ ਮੋਟਰ ਤਾਂ ਓਨਾ ਕੁ ਪਾਣੀ ਖਿੱਚਦੀ ਹੈ। ਠੰਡੀ ਸੜਕ ਤੇ ਜਿਹੜੀ ਮੋਟਰ ਲੱਗੀ ਹੈ, ਉਹ ਕੇਬਲ ਅੱਜ ਆ ਗਈ ਹੈ, ਸ਼ਾਮ ਤੱਕ ਉਹਦਾ ਮਸਲਾ ਹੱਲ ਹੋ ਜਾਊਗਾ। ਉਸ ਤੋਂ ਇਲਾਵਾ ਵੀ ਮੈਂ ਐਸਡੀਓ ਸਾਹਿਬ ਨੂੰ ਕਿਹਾ ਵੀ ਚੌਦਾਂ ਨੰਬਰ ਗਲੀ ਤੋਂ ਲੈ ਕੇ ਇੱਕੀ ਨੰਬਰ ਗਲੀ ਤੱਕ ਉਹਦੀ ਸਮੱਸਿਆ ਹੈਗੀ ਹੈ ਮੇਨ ਜ਼ਿਆਦਾ, ਉਹ ਸਾਰੇ ਮੇਨ ਹੋਲ ਚੱਕ ਚੱਕ ਕੇ ਚੈੱਕ ਕਰਾਓ। ਜੇ ਡੀਸਿਲਟਿੰਗ ਕਰਨ ਵਾਲੇ ਡੀਸਿਲਟਿੰਗ ਕਰਾਓ, ਜੇ ਰੈਡਿੰਗ ਕਰਾਉਣ ਵਾਲੇ ਤੇ ਰੈਡਿੰਗ ਕਰਾਓ। ਮਸਲਾ ਹੱਲ ਹੋਣਾ ਚਾਹੀਦਾ। ਲੋਕ ਕੀ ਪਰੇਸ਼ਾਨ, ਸ਼ਹਿਰ ਦੇ ਲੋਕ ਪਰੇਸ਼ਾਨ ਹੋਣ, ਸਾਨੂੰ ਤਕਲੀਫ ਹੁੰਦੀ ਹੈ। ਅਸੀਂ ਸ਼ਹਿਰ ਦੇ ਵਿੱਚ ਹੀ ਹਾਂ। ਸਾਡੇ ਕੋਲ ਰਾਤ ਮੈਨੂੰ ਵੀ ਪ੍ਰਤਾਪ ਨਗਰ ਵਾਲੇ ਘੱਟੋ ਤੀਹ ਚਾਲੀ ਬੰਦੇ ਨੇ ਮੈਨੂੰ ਵੀ ਮਿਲੇ ਰਾਤ, ਮੇਰੇ ਕੋਲ ਵੀ ਸਮੱਸਿਆ ਲੈ ਕੇ।
ਇਹ ਸਾਰੇ ਵਾਰਡਾਂ ਦਾ ਮਸਲਾ ਹੱਲ ਦੋ ਚਾਰ ਦਿਨ 'ਚ ਪ੍ਰੋਪਰ ਹੋ ਜਾਏਗਾ ਜੀ?
ਹੋ ਸਕਦਾ ਹਫਤਾ ਦਸ ਦਿਨ ਲੱਗ ਜਾਣ, ਪਰ ਕੱਲ ਤੋਂ, ਅੱਜ ਤੋਂ ਹੀ ਸ਼ਾਮ ਨੂੰ ਸੀਵਰ ਬੋਰਡ ਦੇ ਅਧਿਕਾਰੀ ਸਾਡੇ ਐਕਸ਼ਨ ਦੇ ਵਿੱਚ ਆ ਜਾਣਗੇ।
ਦੇਖੋ ਜੀ, ਸੀਵਰੇਜ ਦੀ ਕਈ ਜਗ੍ਹਾ ਤੇ ਆਪਣਾ ਜਿਵੇਂ ਕਿ ਲਾਈਨੋਂ ਪਾਰ ਏਰੀਆ, ਪਰਸਰਾਮ ਨਗਰ, ਪ੍ਰਤਾਪ ਨਗਰ, ਆਲਮ ਬਸਤੀ ਔਰ ਕੁਝ ਏਰੀਆਜ਼ ਹੋਰ ਵਾਰਡ ਉੱਥੇ ਆਪਣੇ ਦੇਖेंगे, ਉਨੱਤੀ ਨੰਬਰ ਵਾਰਡ ਤੋਂ ਲੈ ਕੇ ਛਿਆਲੀ ਨੰਬਰ, ਸੰਤਾਲੀ ਨੰਬਰ ਵਾਰਡ ਤੱਕ ਕਾਫੀ ਏਰੀਆਜ਼ ਸਾਡੇ ਅਫੈਕਟਡ ਹੈ ਸੀਵੇਜ ਦੇ ਇਸ਼ੂਜ਼ ਕਰਕੇ, ਕਿਉਂਕਿ ਜਿਹੜੀ ਆਪਣੀ ਕੁਝ ਮੇਨ ਲਾਈਨਸ ਹੈ, ਆਲਮ ਬਸਤੀ ਦੀ ਮੇਨ ਲਾਈਨ ਹੈ, ਪ੍ਰਤਾਪ ਨਗਰ ਦੀ ਮੇਨ ਲਾਈਨ ਹੈ, ਉਹਦੀ ਡੀਸਿਲਟਿੰਗ ਦੇ ਵਿੱਚ ਥੋੜੀ ਸਲੋ ਪ੍ਰੋਗਰੈਸ ਹੋਣ ਕਰਕੇ ਪਾਣੀ ਪਿੱਛੇ ਖੜਾ ਹੋ ਗਿਆ ਤੇ ਕਈ ਕਾਫੀ ਟਾਈਮ ਤੋਂ ਇਹ ਪਾਣੀ ਖੜਿਆ ਸੀਗਾ। ਇਹਦੀ ਆਪਾਂ ਪਹਿਲਾਂ ਵੀ ਇੱਕ ਦੇਖੋਗੇ ਤੁਸੀਂ ਇੱਕ ਮੀਟਿੰਗ ਕੀਤੀ ਸੀਗੀ ਹਾਊਸ ਦੇ ਪੂਰੇ ਅ, ਇੱਕ ਮੀਟਿੰਗ ਕੀਤੀ ਸੀਗੀ। ਹਾਊਸ ਨੇ ਇੱਕ ਸਟੈਂਡਿੰਗ ਕਮੇਟੀ ਵੀ ਬਣਾਈ ਸੀਗੀ ਪੰਜ ਮੈਂਬਰੀ, ਡਿਪਟੀ ਮੇਅਰ ਮਾਸਟਰ ਹਰਮਿੰਦਰ ਜੀ ਦੇ ਅੰਡਰ ਇੱਕ ਪੰਜ ਮੈਂਬਰੀ ਕਮੇਟੀ ਬਣਾਈ ਸੀਗੀ ਸਾਰੀ ਸੋਲੂਸ਼ਨ ਦਾ ਸੋਲੂਸ਼ਨ ਕੱਢਣ ਵਾਸਤੇ ਪ੍ਰੋਬਲਮ ਦੀ। ਤੇ ਉਹਦੇ ਵਿੱਚ ਅਸੀਂ ਟੈਕਨੀਕਲੀ ਵੀ ਸਾਰੀ ਚੀਜ਼ ਚੈੱਕ ਕਰਵਾਈ। ਕਾਫੀ ਇਸ਼ੂਜ਼ ਇਸ ਤਰੀਕੇ ਦਾ ਹੈ ਕਿ ਤ੍ਰਿਵੇਣੀ ਜੋ ਕੰਪਨੀ ਇੰਗੇਜ ਕੀਤੀ ਗਈ ਸੀਗੀ, ਉਹਨਾਂ ਵੱਲੋਂ ਕੰਮ ਠੀਕ ਤਰੀਕੇ ਨਹੀਂ ਕੀਤਾ ਗਿਆ, ਤੋ ਲੋਕਾਂ ਦਾ ਇਸ ਚੀਜ਼ ਦੇ ਪ੍ਰਤੀ ਗੁੱਸਾ ਜਾਇਜ਼ ਹੈ। ਤੇ ਇਸ ਨੂੰ ਗੰਭੀਰਤਾ ਨਾਲ ਲੈਂਦੇ ਹੋਏ ਅਸੀਂ ਸੀਵਰੇਜ ਬੋਰਡ ਦੇ ਨਾਲ ਡਿਸਕਸ਼ਨਸ ਕਰਕੇ, ਮੀਟਿੰਗਾਂ ਕਰਕੇ, ਅੱਜ ਵੀ ਸਾਰੇ ਜਿਹੜੇ ਪਬਲਿਕ ਦੇ ਨੁਮਾਇੰਦੇ ਆਏ ਸੀਗੇ, ਉਹਨਾਂ ਨਾਲ ਮੀਟਿੰਗਾਂ ਕਰਕੇ ਇਹ ਫੈਸਲਾ ਕੀਤਾ ਹੈ ਕਿ ਨਿਗਮ ਨਗਰ ਨਿਗਮ ਆਪ ਹੀ ਆਪਣੇ ਤਰ- ਤਰਫੋਂ ਇਹ ਕੰਮ ਕਰਵਾਏਗੀ ਸੀਵਰੇਜ ਬੋਰਡ ਦੇ ਨਾਲ ਮਿਲ ਕੇ। ਜਿਹੜਾ ਕੰਮ ਤ੍ਰਿਵੇਣੀ ਵਗੈਰਾ ਹੈ, ਕੋਈ ਵੀ ਕੰਪਨੀ ਜਾਂ ਕੋਈ ਕੰਟਰੈਕਟਰ ਨਹੀਂ ਕਰ ਰਿਹਾ, ਤਾਂ ਉਹਨੂੰ ਦਰਕਿਨਾਰ ਕਰਦੇ ਉਹਨਾਂ ਦੇ ਰਿਸਕ ਐਂਡ ਕੋਸਟ ਤੇ ਅਸੀਂ ਇਹ ਕੰਮ ਕਰਵਾਵਾਂਗੇ। ਤੇ ਉਹਦੇ ਵਾਸਤੇ ਜਿਹੜੀ ਐਡੀਸ਼ਨਲ ਮਸ਼ੀਨਰੀ, ਅੱਜ ਦੇ ਟਾਈਮ ਸਾਡੇ ਕੋਲ ਜਿੰਨੀ ਮਸ਼ੀਨਰੀ ਹੈ, ਉਹ ਵੀ ਅਸੀਂ ਡਿਪਲੋਏ ਕਰ ਰਹੇ ਹਾਂ, ਤੇ ਐਡੀਸ਼ਨਲ ਮਸ਼ੀਨਰੀ ਜਿਹੜੀ ਹੈਗੀ, ਉਹ ਹਾਊਸ ਨੇ ਪਹਿਲਾਂ ਵੀ ਮੀਟਿੰਗ ਦੇ ਵਿੱਚ ਪ੍ਰਵਾਨਗੀ ਦਿੱਤੀ ਸੀਗੀ ਕਿ ਉਹਦਾ ਉੱਪਰ ਕੋਈ ਵੀ ਖਰਚਾ ਆਂਦਾ ਤਾਂ ਉਹਦੀ ਪੂਰਵ ਪ੍ਰਵਾਨਗੀ ਹਾਊਸ ਨੇ ਦੇ ਦਿੱਤੀ ਹੈ। ਤੇ ਕਮੇਟੀ ਦੀ ਕੱਲ ਵੀ ਅਸੀਂ ਇੱਕ ਕਮੇਟੀ ਦੀ ਮੇਜਰ ਮੀਟਿੰਗ, ਦੋ ਘੰਟੇ ਦੀ ਮੀਟਿੰਗ ਚੱਲੀ ਸੀਗੀ ਇਸ ਤੋਂ ਪਹਿਲਾਂ ਵੀ, ਜਿਸ ਦੇ ਵਿੱਚ ਇਹ ਡਿਸਾਈਡ ਕੀਤਾ ਸੀਗਾ ਕਿ ਕਿਵੇਂ ਆਪਾਂ ਫੇਜ਼ਡ ਮੈਨਰ ਦੇ ਵਿੱਚ ਨਗਰ ਨਿਗਮ ਓਵਰਆਲ ਸ਼ਹਿਰ ਦੇ ਵਾਟਰ ਸਪਲਾਈ ਤੇ ਸੀਵਰੇਜ ਨੂੰ ਓ ਐਂਡ ਐਮ ਨੂੰ ਟੇਕ ਓਵਰ ਕਰੇਗਾ ਤ੍ਰਿਵੇਣੀ ਤੋਂ ਤੇ ਵਾਟਰ ਸਪਲਾਈ ਸੀਵਰੇਜ ਬੋਰਡ ਤੋਂ। ਤੇ ਉਹਦੇ ਵਾਸਤੇ ਕੋਈ ਪੋਸਟ ਕ੍ਰੀਏਟ ਕਰਨੀ ਹੈ, ਉਹਦੇ ਵਾਸਤੇ ਕੋਈ ਫੰਡਸ ਕ੍ਰੀਏਟ ਕਰਨੇ, ਉਹਦੇ ਵਾਸਤੇ ਅਹ, ਕੋਈ ਮਸ਼ੀਨਰੀ ਪ੍ਰੋਕਿਉਰ ਕਰਨੀ, ਉਹਦੀ ਸਾਰੀ ਚੀਜ਼ ਦੀ ਅਹ, ਸਮੀਖਿਆ ਕੀਤੀ ਗਈ ਹੈ। ਤੇ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਕੋਸ਼ਿਸ਼ ਕਰਾਂਗੇ, ਕਿਉਂਕਿ ਦੇਖੋ, ਅਹ, ਜਦੋਂ ਕੰਟਰੈਕਟਰ ਤੋਂ ਕੰਮ ਨਹੀਂ ਕੀਤਾ ਜਾਂਦਾ, ਸੀਵਰੇਜ ਬੋਰਡ ਵੀ ਇਸ ਦੇ ਵਿੱਚ ਥੋੜਾ ਸਾ ਢਿੱਲ ਢਿੱਲ ਵਰਤਦਾ ਹੈ ਤੇ ਸਾਡੀ ਅਕਾਊਂਟੇਬਿਲਟੀ ਲੋਕਾਂ ਪ੍ਰਤੀ ਘਟ ਜਾਂਦੀ ਹੈ। ਤੇ ਉਸ ਨੂੰ ਅਹ, ਜਵਾਬਦੇਹੀ ਨੂੰ ਅਸੀਂ ਮੁਕੰਮਲ ਕਰਨ ਲਈ ਨਗਰ ਨਿਗਮ ਆਪ, ਜਿਵੇਂ ਕਿ ਕਈ ਵੱਡੀ ਕਾਰਪੋਰੇਸ਼ਨ, ਲੁਧਿਆਣਾ, ਅੰਮ੍ਰਿਤਸਰ ਵਰਗੀ ਵੱਡੀ ਕਾਰਪੋਰੇਸ਼ਨ ਆਪਣੇ ਆਪ ਹੀ ਓ ਐਂਡ ਐਮ ਕਰ ਰਹੀ ਹੈ, ਉਸੇ ਤਰੀਕੇ ਅਸੀਂ ਵੀ ਕੋਸ਼ਿਸ਼ ਕਰ ਰਹੇ ਹਾਂ ਕਿ ਆਪ ਹੀ ਸਾਰਾ ਓ ਐਂਡ ਐਮ ਦਾ ਕੰਮ ਟੇਕ ਓਵਰ ਕਰ ਲਈਏ ਐਂਡ ਇਨ ਅ ਫੇਜ਼ਡ ਮੈਨਰ ਅਸੀਂ ਕਰਾਂਗੇ ਇੱਕ ਸਾਥ ਤੱਕ, ਕਿਉਂਕਿ ਸਾਡੇ ਕੋਲ ਸਟਾਫ ਦੀ ਸ਼ਾਰਟੇਜ ਤੇ ਮੈਨ ਪਾਵਰ ਦੀ ਸ਼ਾਰਟੇਜ ਕਰਕੇ, ਕਿਉਂਕਿ ਉਹ ਸਟਾਫ ਔਰ ਮੈਨ ਪਾਵਰ ਸੀਵਰੇਜ ਬੋਰਡ ਤੇ ਤ੍ਰਿਵੇਣੀ ਕੋਲ ਹੈ, ਉਹ ਧੀਰੇ ਧੀਰੇ ਅਸੀਂ ਏਰੀਆ ਵਾਈਜ਼ ਟੇਕ ਓਵਰ ਕਰ ਰਹੇ ਹਾਂ। ਤੇ ਨਾਲੇ ਜਿਹੜੀ ਅੱਜ ਦੀ ਇਹਨਾਂ ਦੀ ਮੇਜਰ ਪ੍ਰੋਬਲਮ ਸੀਗੀ, ਉਹਦਾ ਵਾਸਤੇ ਇੱਕ ਐਕਸ਼ਨ ਪਲਾਨ ਬਣਾ ਦਿੱਤਾ ਗਿਆ, ਜਿਹਦੇ ਵਾਸਤੇ ਜਿਹਦੇ ਵਿੱਚ grab bucket machine, super sucker machine ਤੇ ਡੀਸਿਲਟਿੰਗ ਵਾਸਤੇ ਜਿਹੜੀ ਆਪਣੀ ਜੈਟਿੰਗ ਕਮ ਸਕਸ਼ਨ ਮਸ਼ੀਨਸ ਹੈ, ਉਹਨਾਂ ਨੂੰ ਅਸੀਂ ਲਗਾ ਰਹੇ ਹਾਂ ਤਾਂ ਕਿ ਜਲਦ ਤੋਂ ਜਲਦ ਇਸ ਦਾ ਨਿਪਟਾਰਾ ਕੀਤਾ ਜਾ ਸਕੇ।
ਕੈਮਰਾਮੈਨ ਸੂਜਲ ਦੇ ਨਾਲ ਮਨੋਜ ਚਰਖੀਵਾਲ, dainiksavera ਟੀਵੀ, Bathinda.
देश दुनिया की हर खबर सबसे पहले देखने के लिए फॉलो करें DainikSavera T V, YouTube, Facebook, Instagram, X और व्हाट्सएप चैनल पर।